ਸੂਸਾ ਐਂਡ ਮਾਨਕ kabaddi ਕਲੱਬ ਫਗਵਾੜਾ ਦੇ ਪੁਆਇੰਟ ਰਹੇ ਹੈ। ਸੂਸਾ ਤੇ ਮਾਨਕ ਫਗਵਾੜਾ ਦੇ ਪੁਆਇੰਟ ਸਾਢੇ ਤੇਤੀ। ਤੇ ਦੂਸਰੀ ਸਾਈਡ ਟੀਮ ਜਿਹੜੀ ਖੇਡੀ ਹੈ, ਸ਼੍ਰੀ ਅਨੰਦਪੁਰ ਸਾਹਿਬ kabaddi ਕਲੱਬ ਭੋਲੇਵਾਲ ਦੇ ਪੁਆਇੰਟ ਹੈ ਸੰਤਾਲੀ। ਸ਼੍ਰੀ ਅਨੰਦਪੁਰ ਸਾਹਿਬ kabaddi ਕਲੱਬ ਭੋਲੇਵਾਲ ਦੀ ਟੀਮ ਜਿਹੜੀ ਹੈ ਫਸਟ ਹੈ, ਸ਼ੂਸ਼ਾ ਐਂਡ ਮਾਨਕ ਫਗਵਾੜਾ ਦੀ ਟੀਮ ਜਿਹੜੀ ਹੈ ਉਹ ਸੈਕੰਡ ਹੈ।
ਹੈਰੀ ਨਿੱਜਰ ਉਹਨਾਂ ਵੱਲੋਂ ਵੱਡਾ ਪਿਆਰ।
ਦੀਪੂ, ਸੋਲਾਂ ਟੱਚ ਤੇ ਚਾਰ ਜੱਫੇ। ਮਨੀ ਦਿਆਲਪੁਰੀਏ ਨੇ ਸੋਲਾਂ ਟੱਚ ਤੇ ਚਾਰ ਜੱਫੇ ਲਾਏ ਐ। ਚੱਕ ਦੇਸ਼ਰਾਜ ਵਾਲੇ ਗੱਗੀ ਨੇ ਰਾਜ ਵਾਲੇ ਗੱਗੀ ਨੇ ਅੱਠ ਟੱਚ ਤੇ ਚਾਰ ਜੱਫੇ। ਗੱਗੀ ਖੰਜੂਰੇ ਦੇ ਕੌਡੀ ਕੱਪ ਦਾ ਉੱਤਮ ਜਾਫੀ ਬਣ ਗਿਆ ਹੈ। ਇਹ ਅੱਜ ਦੇ ਟਾਈਮ ਦਾ ਚੋਟੀ ਦਾ ਸਟਾਰ ਹੈ। ਤਾਂ ਹੀ ਤੇ ਜਦੋਂ ਮੇਰੇ ਵੀਰੋ ਕੈਨੇਡਾ ਕੌਡੀ ਕੱਪ ਦੇ ਉੱਤੇ ਸਨੀ ਕਾਲੇ ਸਿੰਘੇ ਮੈਨੂੰ ਪੁੱਛਿਆ ਗਿਆ ਵੀ ਤੈਨੂੰ ਕਿਹੜਾ ਲੱਗਦਾ ਹੈ ਆਉਣ ਵਾਲੇ ਸਮੇਂ ਦਾ ਟੱਪਰ, ਉਹਨੇ ਗੱਗੀ ਦਾ ਨਾਮ ਲਿਆ ਹੈ। ਅੱਜ ਗੱਗੀ ਚੱਕ ਦੇਸ਼ਰਾਜ ਵਾਲਾ ਹੈ, ਖੰਜੂਰੇ ਦੇ ਕੌਡੀ ਕੱਪ ਦਾ ਉੱਤਮ ਜਾਫੀ ਆ ਗਿਆ ਹੈ।
ਵਾਹ ਜੀ ਵਾਹ। ਸੈਕੰਡ ਵਾਲੇ ਪ੍ਰਾਈਜ਼ ਲੈ ਲਓ ਬਈ ਨਾਲ ਦੀ ਨਾਲ ਸੈਕੰਡ ਟੀਮ ਆਪਣੀ।
ਬਹੁਤ ਬਹੁਤ ਧੰਨਵਾਦ ਹੈ।
ਸਤਾਰਾਂ ਕਬੱਡੀਆਂ ਤੇ ਸੋਲਾਂ ਨੰਬਰ ਪੋਲੋ ਮੋਰ ਹੈ, ਸਤਾਰਾਂ ਤੇ ਸੋਲਾਂ ਨੰਬਰ। ਅਠਾਰਾਂ ਕਬੱਡੀਆਂ ਤੇ ਨੰਬਰ ਮੇਸ਼ ਵਾਲੀ ਹੈ। ਇਹ ਬੈਸਟ ਰੇਡਰ ਹੈ ਮੇਸ਼ੀ ਹਰਖੂ ਵਾਲੀ ਰਿਹਾ ਹੈ। ਟੀਮ ਦੀ ਸਹਿਮਤੀ ਦੇ ਨਾਲ ਪੋਲੂ ਮੋਰਖੀ ਵਾਲਾ ਹੈ। ਇਹ ਸਾਂਝੇ ਤੌਰ ਤੇ ਉੱਤਮ ਰੇਡਰ ਹੈ। ਤਾੜੀਆਂ ਲਾ ਦੇ ਜ਼ੋਰਦਾਰ ਬਿੱਟੂ ਭੋਲੇ ਵਾਲੀਏ ਦਾ ਖਾਸ ਤੌਰ ਤੇ ਧੰਨਵਾਦ।
ਹਾਂਜੀ,
ਚੋਟੀ ਚੋਰ ਦੇ।
ਹੁਣ ਸਮਾਪਤੀ ਹੈ ਤੇ ਗਾਂਹ ਨੂੰ ਫਿਰ ਅਠੱਤਰ ਉਨਾਸੀ ਜਾਂ ਗੱਗੀ ਚੱਕ ਰਾਜ ਦੇਸ਼ ਰਾਜ ਵਾਲੇ ਦੀ ਰਿਸ਼ਤੇਦਾਰੀ ਹੈ ਕਿਹਦੇ ਨਾਲ? ਨਿੰਦਰ ਤੇ ਕਰਨ ਵੱਲੋਂ ਇੱਕੀ ਸੌ ਨਾਲ ਗੱਗੀ ਚੱਕ ਦੇਸ਼ ਰਾਜ ਵਾਲੇ ਦਾ ਸਨਮਾਨ ਵਿਸ਼ੇਸ਼ ਤੌਰ ਤੇ ਜਿਹੜਾ ਕੀਤਾ ਜਾਣਾ ਹੈ। ਵੱਡਾ ਪਿਆਰ ਹੈ। ਲੈ ਵੀ ਨਿੰਦਰ ਬਾਈ ਫੜਾਈ ਆਓ ਬਾਈ ਨੂੰ ਸਿੱਧੇ ਮਾਨ ਸਨਮਾਨ। ਗੱਗੀ ਉਹ ਮੁਬਾਰਕਾਂ ਝੋਟਿਆ ਤੇ ਭੋਲੇ ਭਰਾ ਨੂੰ ਵੀ ਮੁਬਾਰਕਾਂ ਨੇ ਜਿਹੜੇ ਜੁਆਇੰਟ ਨਿਕਲੇ ਬੈਸਟ ਰੇਡਰ ਤੇ।